ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਮਨੀਕਰਨ ਲੰਗਰ ਹਾਲ ਦੇ ਵਿੱਚ 24 ਘੰਟੇ ਲੰਗਰ ਚੱਲਦਾ ਹੈ ਜੀ। 24 ਘੰਟੇ ਲਗਾਤਾਰ ਆਪਣਾ ਲੰਗਰ ਚੱਲਦਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਸ ਵੇਲੇ ਸੰਗਤ ਥੋੜੀ ਘਟ ਗਈ ਹੈ ਤੇ ਆਪਣਾ ਜਿਹੜਾ ਗੁਰਦੁਆਰਾ ਹੈ ਸਾਰਾ ਦਿਨ ਖੁੱਲਾ ਰਹਿੰਦਾ ਹੈ 24 ਘੰਟੇ ਤੇ ਲੰਗਰ ਲਗਾਤਾਰ ਚੱਲਦਾ ਹੈ ਵਾਹਿਗੁਰੂ ਜੀ। ਤੇ ਕਮਰਿਆਂ ਵਾਸਤੇ ਤੁਸੀਂ ਇੱਥੇ ਮਿਲ ਸਕਦੇ ਹੋ ਲੰਗਰ ਹਾਲ ਦੇ ਵਿੱਚ। ਆ ਵੇਖੋ, ਇੱਥੇ ਵੀ ਲਿਖਿਆ ਸਾਹਮਣੇ, ਕਮਰੇ ਲਈ ਇੱਥੇ ਮਿਲੋ ਜੀ। ਤੁਸੀਂ ਆਧਾਰ ਕਾਰਡ ਦਿਖਾ ਕੇ ਕਮਰਾ ਫ੍ਰੀ ਚ ਲੈ ਸਕਦੇ ਹੋ। ਤੇ ਲਗਾਤਾਰ ਚਾਹ ਦਾ ਵੀ ਲੰਗਰ ਵਾਹਿਗੁਰੂ ਜੀ ਲਗਾਤਾਰ ਚੱਲਦਾ ਹੈ। ਆ ਵੇਖੋ ਜੀ, ਚਾਹ ਦਾ ਲੰਗਰ ਵੀ ਲਗਾਤਾਰ ਚੱਲਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।